ਇਹ ਬੰਨ ਇੱਥੋਂ ਟੁੱਟਾ ਵਾ, ਕੋਈ ਸਾਡੇ ਨਹੀਂ ਇੱਥੇ ਵੜਿਆ।
ਜੀ।
ਰਾਣਾ ਸਾਹਿਬ ਜੀ ਉਦਣ ਵੀ ਆਏ ਆ ਜਿੱਦਣ ਸਾਡਾ ਬੰਨ ਟੁੱਟਾ।
ਬੇੜੇ 'ਚ ਆਪਾਂ ਸਵਾਰ ਆਏ, ਰਾਣਾ ਇੰਦਰ ਪ੍ਰਤਾਪ ਉਹਨਾਂ ਨੇ ਦਿੱਤਾ ਹੋਇਆ ਜੀ।
ਉਹਨਾਂ ਦਿੱਤਾ ਜੀ। ਹਾਂਜੀ, ਰਾਣਾ ਇੰਦਰ ਪ੍ਰਤਾਪ ਨੇ ਦਿੱਤਾ ਜੀ।
ਕਹਿੰਦੇ ਵੀ ਰਾਣਾ ਪਰਿਵਾਰ ਜਿਹੜਾ ਹੈਗਾ ਚਰਚਾ ਵਿੱਚ ਬੜਾ ਰਹਿੰਦਾ, ਕਿ ਵਾਕਈ ਕੰਮ ਕਰਦੇ ਕਿ ਸਿਰਫ ਵੈਸੇ ਚਰਚਾ ਵਿੱਚ ਹੀ ਰਹਿਣ ਵਾਸਤੇ ਹੀ ਹੁੰਦਾ ਜੀ?
ਨਹੀਂ ਜੀ, ਸਾਡੀ ਤੇ 2023 'ਚ ਵੀ ਬੜੀ ਮਦਦ ਕੀਤੀ ਉਹਨਾਂ ਤੇ ਹੁਣ ਵੀ ਬੜੀ ਕਰਦਾ।
ਹਾਂ,
ਤੁਹਾਡੇ ਸਾਹਮਣੇ ਮਾਲ ਡੰਗਰ ਲੋਡ ਕਰਕੇ ਸਾਰਾ ਲੈ ਕੇ ਜਾਂਦਾ।
ਸਰਕਾਰ ਕਹਿੰਦੀ ਹੈ ਬੜੇ ਪ੍ਰਬੰਧ ਕੀਤੇ ਗਏ ਨੇ, ਹਰ ਚੀਜ਼ ਅਸੀਂ ਪਹੁੰਚਾ ਰਹੇ ਹਾਂ, ਪਰ ਇੱਥੇ ਜਦੋਂ ਤੁਹਾਡੀ ਅਸਲੀਅਤ ਜਾਣਦੇ ਇੱਥੇ ਕੁਝ ਹੋਰ ਹੀ ਆ ਰਹੀ ਹੈ।
ਸਰਕਾਰ ਤਾਂ ਬੜਾ ਕੁਛ ਕਹਿਣ ਨੂੰ ਕਹੀ ਜਾਂਦੀ ਹੈ ਜੀ, ਪਰ ਇੱਥੇ ਗਾੜੀ ਕੋਈ ਪਹੁੰਚੇ ਤਾਂ ਤਾਂ ਹੀ ਆ।
ਸਰਕਾਰ ਸਿਰਫ ਆਪਣੇ ਹਵਾਈ ਹੈਲੀਕਾਪਟਰ ਦੀ ਤਰ੍ਹਾਂ ਹਵਾਈ 'ਚ ਗੱਲਾਂ ਕਰਦੀ ਨਜ਼ਰ ਆ ਰਹੀ ਹੈ, ਜ਼ਮੀਨੀ ਹਕੀਕਤ ਤੇ ਕਹਿੰਦੇ ਸਿਰਫ ਰਾਣਾ ਪਰਿਵਾਰ ਜਿਹੜਾ ਉਹ ਇਲਾਕੇ ਦੀ ਸਾਰ ਲੈਂਦਾ ਨਜ਼ਰ ਆ ਰਿਹਾ। ਰਾਣਾ ਗੁਰਜੀਤ ਨੇ 23 'ਚ ਕੀ ਮਦਦ ਕੀਤੀ ਤੁਹਾਡੀ?
ਉੱਥੇ ਸਾਡਾ ਬੰਨ ਟੁੱਟਾ ਸੀ ਜੀ, ਉੱਥੇ ਉਦੋਂ ਕਿਸ਼ਤਾ ਬਣਾਇਆ ਉਹਨੇ, ਮਸ਼ੀਨਾਂ ਵੀ ਆਪਦੀਆਂ ਲਾ ਸਾਡੀਆਂ, ਬੋਰੇ ਟਨ ਟਨ ਵਾਲੇ ਵੱਡੇ ਲਿਆ ਕੇ ਮਿੱਟੀ ਦੇ ਸਾਡੇ ਨਾਲ ਆਪ ਬੋਰੇ ਚੱਕਦਾ ਰਿਹਾ ਜੀ।
ਜਿਹੜੇ ਡੰਗਰ ਨੇ ਉਹ ਸੁਰੱਖਿਅਤ ਜਗ੍ਹਾ ਤੇ ਲਗਾਇਆ ਜਾ ਰਿਹਾ, ਕਿਉਂਕਿ ਇੱਥੇ ਉਹਨਾਂ ਨੂੰ ਚਾਰਾ ਮਿਲ ਸਕੇ, ਪਾਣੀ ਤੋਂ ਬਚਾ ਰਹੇ। ਕਿਉਂਕਿ ਕਿੰਨੇ ਚਿਰ ਤੋਂ ਜਿਹੜੇ ਡੰਗਰ ਨੇ ਇਹ ਇੱਦਾਂ ਹੀ ਬੈਠੇ ਨੇ, ਕੋਈ ਚਾਰਾ ਚੂਰਾ ਜਿਹੜਾ ਸਾਰਾ ਉਹ ਪਾਣੀ 'ਚ। ਸੁਲਤਾਨਪੁਰ ਲੋਧੀ ਦੇ ਪਿੰਡ ਮੁਹੰਮਦਾਬਾਦ ਵਿੱਚ ਅਸੀਂ ਪਹੁੰਚੇ ਹਾਂ, ਜਿੱਥੇ ਡੰਗਰਾਂ ਨੂੰ ਰੈਸਕਿਊ ਕੀਤਾ ਗਿਆ। ਤੁਸੀਂ ਦੇਖ ਸਕਦੇ ਹੋ ਇੱਧਰ ਜਿਹੜੇ ਡੰਗਰ ਨੇ ਉਹ ਸੁਰੱਖਿਅਤ ਜਗ੍ਹਾ ਤੇ ਲਗਾਇਆ ਜਾ ਰਿਹਾ, ਕਿਉਂਕਿ ਇੱਥੇ ਉਹਨਾਂ ਨੂੰ ਚਾਰਾ ਮਿਲ ਸਕੇ, ਪਾਣੀ ਤੋਂ ਬਚਾ ਰਹੇ। ਕਿਉਂਕਿ ਕਈ ਦਿਨ ਜਿਹੜੇ ਡੰਗਰ ਭੁੱਖੇ ਨੇ, ਕਿਉਂਕਿ ਚਾਰਾ ਨਹੀਂ ਮਿਲਿਆ। ਸਾਡੇ ਨਾਲ ਬਾਈ ਜੀ ਨੇ ਗੱਲਬਾਤ ਕਰਨਗੇ। ਬਾਈ ਜੀ, ਕਿੰਨੇ ਚਿਰ ਤੋਂ ਜਿਹੜੇ ਡੰਗਰ ਨੇ ਇਹ ਇੱਦਾਂ ਹੀ ਬੈਠੇ ਨੇ, ਕੋਈ ਚਾਰਾ ਚੂਰਾ ਜਿਹੜਾ ਸਾਰਾ ਉਹ ਪਾਣੀ 'ਚ ਰੁੜ ਗਿਆ
20 21 ਤਰੀਕ ਦਾ ਹੋ ਗਈ ਸਾਨੂੰ, 20 ਦਿਨ ਹੋ ਗਏ 21।
ਜੀ।
ਇਹ ਬੰਨ ਇੱਥੋਂ ਟੁੱਟਾ ਵਾ, ਕੋਈ ਸਾਡੇ ਨਹੀਂ ਇੱਥੇ ਵੜਿਆ।
ਜੀ,
ਰਾਣਾ ਸਾਹਿਬ ਜੀ ਉਦਣ ਵੀ ਆਏ ਆ ਜਿੱਦਣ ਸਾਡਾ ਬੰਨ ਟੁੱਟਾ।
ਰਾਣਾ ਗੁਰਜੀਤ, ਰਾਣਾ ਇੰਦਰਪ੍ਰਤਾਪ,
ਹਾਂਜੀ, ਉਹਨਾਂ ਉਦਣ ਹੀ ਮਸ਼ੀਨਾਂ ਵੀ ਭੇਜੀਆਂ ਆਪਦੀਆਂ ਰਾਣਾ ਸਾਹਿਬ ਨੇ ਜੀ।
ਕਿਹਨਾਂ ਨੇ ਜੀ? ਜੀ,
ਹਾਂਜੀ, ਉਹਨੇ ਇਹ 2023 ਦਾ ਕਿਸ਼ਤਾ ਦਿੱਤਾ ਵਾ, ਇਹ 'ਚ ਮਾਲ ਡੰਗਰ ਲੋਡ ਕਰਕੇ ਲੈ ਕੇ ਜਾ ਰਹੇ ਆ।
ਜਿਹੜੇ ਬੇੜੇ 'ਚ ਆਪਾਂ ਸਵਾਰ ਆਏ, ਰਾਣਾ ਇੰਦਰ ਪ੍ਰਤਾਪ ਉਹਨਾਂ ਨੇ ਦਿੱਤਾ ਹੋਇਆ ਜੀ।
ਉਹਨਾਂ ਦਿੱਤਾ ਜੀ। ਹਾਂਜੀ, ਰਾਣਾ ਇੰਦਰ ਪ੍ਰਤਾਪ ਨੇ ਦਿੱਤਾ ਜੀ।
ਪਹਿਲਾਂ ਵੀ ਬੜੀ ਗੱਲ ਤੁਰਦੀ ਹੈ, ਕਹਿੰਦੇ ਵੀ ਰਾਣਾ ਪਰਿਵਾਰ ਜਿਹੜਾ ਹੈਗਾ ਚਰਚਾ ਵਿੱਚ ਬੜਾ ਰਹਿੰਦਾ, ਕਿ ਵਾਕਈ ਕੰਮ ਕਰਦੇ ਕਿ ਸਿਰਫ ਵੈਸੇ ਚਰਚਾ ਵਿੱਚ ਹੀ ਰਹਿਣ ਵਾਸਤੇ ਹੀ ਹੁੰਦਾ ਜੀ?
ਨਹੀਂ ਜੀ, ਸਾਡੀ ਤੇ 2023 'ਚ ਵੀ ਬੜੀ ਮਦਦ ਕੀਤੀ ਉਹਨਾਂ ਤੇ ਹੁਣ ਵੀ ਬੜੀ ਕਰਦਾ।
ਹਾਂ,
ਤੁਹਾਡੇ ਸਾਹਮਣੇ ਮਾਲ ਡੰਗਰ ਲੋਡ ਕਰਕੇ ਸਾਰਾ ਲੈ ਕੇ ਜਾਂਦਾ। ਕੱਲ ਨੂੰ ਫੇਰ ਇੱਥੋਂ ਦੋ ਟਰੈਕਟਰ ਤੇ 20-25 ਮੱਝਾਂ ਖੜਨੀਆਂ ਜੀ।
ਸਰਕਾਰ ਨੇ ਕੋਈ ਮਦਦ ਪਹੁੰਚਾਈ ਹਾਲੇ ਤੱਕ ਤੁਹਾਡੇ ਪਿੰਡ ਤੱਕ?
ਸਰਕਾਰ ਨੇ ਕੋਈ ਨਹੀਂ ਜੀ, ਉੱਥੇ ਅਗਨਪੁਰ ਤੇ ਘੁਮਾਈ ਫਿਰਦੇ ਆ। ਅੱਜ ਬਹੁਤ ਆਰਮੀ ਵੀ ਆਈ ਆ।
ਹਾਂ, ਮੈਂ ਦੇਖਦਾ ਰਾਣਾ ਜਿਹੜਾ ਬੇੜਾ ਉੱਥੇ ਹੀ ਪਹੁੰਚ ਗਿਆ ਜਿੱਥੇ ਕੋਈ ਪਹੁੰਚਦਾ ਨਹੀਂ ਹੈਗਾ।
ਉਹ ਸਾਡੇ ਗਾਂਹ ਕੋਈ ਨਹੀਂ ਪੁੱਛਦਾ ਜੀ।
ਇੱਕ ਲਾਸਟ ਪਿੰਡ ਮੱਲਾ ਦਾ ਹੈਗਾ ਇਹ ਸੁਲਤਾਨਪੁਰ ਦੇ
ਉਹਨੇ ਕੋਈ ਇਹ ਜੀ ਮੁਹੰਮਦਾ ਵਾ, ਇੱਥੇ ਕਪੂਰਥਲਾ ਤੇ ਅੰਮ੍ਰਿਤਸਰ ਦੀ ਹੱਦ ਵਾ।
ਹੱਦ, ਮਾਝੇ ਦੁਆਬੇ ਦੀ ਹੱਦ ਹੈ ਇਹ।
ਹਾਂਜੀ, ਤੇ ਇਹ ਨਾਲ ਹੀ ਮੁੰਡਾ ਪਿੰਡ ਲੱਗਦਾ, ਗੁੱਜਰਪੁਰਾ ਲੱਗਦਾ ਵਾ, ਤੇ ਇੱਥੇ ਕੋਈ ਨਹੀਂ ਆਉਂਦਾ ਸਾਡੇ ਕੋਲ ਤੇ ਬਸ ਇਹੋ ਰਾਣਾ ਸਾਹਿਬ ਹੀ ਆਉਂਦਾ ਜੀ।
ਹਾਂ, ਰਾਣਾ ਗੁਰਜੀਤ ਨੇ 23 ਚ ਕੀ ਮਦਦ ਕੀਤੀ ਤੁਹਾਡੀ?
ਉੱਥੇ ਸਾਡਾ ਬੰਨ ਟੁੱਟਾ ਸੀ ਜੀ, ਉੱਥੇ ਉਦੋਂ ਕਿਸ਼ਤਾ ਬਣਾਇਆ ਉਹਨੇ, ਮਸ਼ੀਨਾਂ ਵੀ ਆਪਦੀਆਂ ਲਾ ਸਾਡੀਆਂ, ਬੋਰੇ ਟਨ ਟਨ ਵਾਲੇ ਵੱਡੇ ਲਿਆ ਕੇ ਮਿੱਟੀ ਦੇ ਸਾਡੇ ਨਾਲ ਆਪ ਬੋਰੇ ਚੱਕਦਾ ਰਿਹਾ ਜੀ।
ਜੀ? ਕੀ ਨਾਮ ਬਾਪੂ ਤੁਹਾਡਾ ਜੀ?
ਨਾਮ ਕੀ ਤੁਹਾਡਾ ਜੀ?
ਹੀਰਾ ਸਿੰਘ।
ਕਿੱਦਾਂ ਪ੍ਰਬੰਧ ਕਿੱਦਾਂ ਚੱਲ ਰਹੇ ਨੇ ਇੱਥੇ?
ਪ੍ਰਬੰਧ ਦੇ ਤਰ੍ਹਾਂ ਇੱਥੇ ਕੋਈ ਪ੍ਰਬੰਧ ਨਹੀਂ ਹੈਗਾ। ਹਾਂ, ਪ੍ਰਬੰਧ ਤੇ ਅੱਜ ਇਹੋ ਆ ਕਿ ਇੱਥੇ ਤਾਂ ਰਾਣੇ ਦਾ ਹੀ ਆ।
ਰਾਣਾ ਗੁਰਜੀਤ ਹੋਣਾ?
ਆ ਗੁਰਜੀਤ ਹੋਣਾ ਦਾ, ਬਸ ਇਸੇ ਦਾ ਹੀ।
ਜੀ ਜੀ।
ਇੱਥੇ ਦਾ ਹੋਰ ਨਹੀਂ ਕੋਈ ਪ੍ਰਬੰਧ।
ਪਹਿਲਾਂ ਵੀ ਇਹਨਾਂ ਵੱਲੋਂ ਪ੍ਰਬੰਧ ਕੀਤੇ ਗਏ ਸੀ?
ਪਹਿਲਾਂ 2023 ਚ ਵੀ ਇਹਨੇ ਬੰਨ ਬੁੰਨ ਬਹੁਤ ਮਦਦ ਕੀਤੀ, ਬਣਾਏ ਕੌਪਲਨ ਮਸ਼ੀਨਾਂ ਘੱਲੀਆਂ, ਉਦੋਂ ਵੀ ਸਾਰਿਆਂ ਦੀ ਮਦਦ ਕੀਤੀ ਹੈ।
ਵਾਕਈ ਕੰਮ ਕਰਦਾ ਰਾਣਾ ਪਰਿਵਾਰ ਜਾਂ ਗੱਲਾਂ 'ਚ ਹੀ ਹੁੰਦਾ ਕੰਮ ਸਾਰਾ?
ਕੰਮ ਪੂਰਾ ਕਰਦਾ ਉਹ, ਉਹਦੇ ਆਪ ਤੋੜੇ ਚੁੱਕਦਾ ਰਿਹਾ ਨਾਲ ਸਾਡੇ।
ਅੱਛਾ ਜੀ।
ਆਪ ਨਾਲ ਗਾੜੀ ਲੱਗ ਕੇ ਚੁੱਕਦਾ ਰਿਹਾ।
ਕਦੋਂ ਦੀ ਗੱਲ ਹੈ ਇਹ?
ਤੇ 2023 ਦੀ।
ਜੋ 2023 ਚ ਇੱਥੇ ਹੜ੍ਹ ਆਏ?
ਹੜ੍ਹ ਆਇਆ।
ਬਾਈ, 2023 ਦੇ ਵਿੱਚ ਹੜ੍ਹ ਆਏ ਨੇ ਤੇ ਉਦੋਂ ਜ਼ਿਆਦਾ ਨੁਕਸਾਨ ਹੋਇਆ ਕਿ ਇਸ ਵਾਰ ਜ਼ਿਆਦਾ ਨੁਕਸਾਨ?
ਨਹੀਂ, ਇਸ ਸਾਲ ਜ਼ਿਆਦਾ ਹੋ ਗਿਆ ਜੀ।
ਜ਼ਿਆਦਾ ਨੁਕਸਾਨ ਹੋ
ਇਸ ਸਾਲ ਪਾਣੀ ਇਹਨਾਂ 2023 ਚ ਅਸੀਂ ਇੱਥੇ ਬੈਠੇ ਰਹਿ ਗਏ ਸੀ।
ਜੀ।
ਐਨਕੀ ਤੋਂ ਘਰੋਂ ਬਘਰ ਹੋ ਗਏ ਜੀ।
ਤੁਹਾਨੂੰ ਬਘਰ ਹੋ ਗਿਆ।
ਹਾਂਜੀ।
ਸਰਕਾਰ ਵੱਲੋਂ ਹਾਲੇ ਤੱਕ ਕੋਈ ਮਦਦ?
ਕੋਈ ਨਹੀਂ ਜੀ, ਮੇਰੇ ਦਾਣੇ ਜਮੀ ਐ ਖਤਮ ਹੋ ਗਏ।
ਸਾਰਾ ਬਿਲਕੁਲ ਹੀ।
ਮੈਂ ਗੱਡੀ ਤੇ ਰਹਿਣਾ ਵਾਂ, ਘਰ 'ਚ ਪਾਣੀ, ਬੱਚੇ ਛੋਟੇ ਆ, ਘਰ ਬੱਚੇ ਚਲ ਗਏ, ਘਰ ਐਂ ਪਾਣੀ ਪਾਣੀ ਅੰਦਰ, ਸਾਰਾ ਸਮਾਨ ਖਰਾਬ ਹੋ ਗਿਆ।
ਜ਼ਮੀਨ ਵੀ ਵਾਹੀ ਵੀ ਕਰਦੇ ਹੋ ਤੁਸੀਂ?
ਜ਼ਮੀਨ ਐਨਕੀ ਮੈਂ ਭਰਾ ਨੂੰ ਠੇਕੇ ਤੇ ਦੇਣਾ ਹੈ, ਐਨਕੀ ਲਾਏ 2 ਕਿੱਲੇ ਝੋਨੇ ਦੇ, ਐਨਕੀ ਖਤਮ ਹੋ ਗਏ।
ਉਹ ਖਤਮ ਹੋ ਗਏ ਆ।
ਹਾਂਜੀ।
ਬਾਪੂ ਜੀ, ਤੁਸੀਂ ਵੀ ਜ਼ਮੀਨ ਵਾਹੀ ਕਰਦੇ ਹੋ?
ਹਾਂਜੀ।
ਤੇ ਕਿੰਨੀ ਜ਼ਮੀਨ ਤੁਹਾਡੀ ਇੱਥੇ ਜੀ?
ਹੈਗੀ 4 ਕੁ ਕਿੱਲੇ।
4 ਕਿੱਲੇ ਹੈਗਾ, ਸਾਰਾ ਕੁਝ ਸਾਰਾ ਨੁਕਸਾਨ ਹੋ ਗਿਆ।
ਖਤਮ ਹੋ ਗਿਆ ਕੰਮ।
ਜੀ।
ਮੋਟਰਾਂ ਭਿੱਜ ਗਈਆਂ, ਝੋਨੇ ਖਰਾਬ ਹੋ ਗਏ।
ਜੀ, ਤਾਂ ਹੁਣ ਡੰਗਰਾਂ ਨੂੰ ਸੁਰੱਖਿਅਤ ਜਗ੍ਹਾ ਤੇ ਲਿਆਇਆ ਜਾ ਰਿਹਾ ਜੀ?
ਡੰਗਰਾਂ ਨੂੰ ਲੈ ਕੇ ਜਾ ਰਿਹਾ ਜੀ, ਇਹ ਸਾਡੇ ਡੰਗਰ ਵਾ, ਮੇਰੇ ਭਾਂਜੇ ਦੇ ਡੰਗਰ ਆ ਜੀ।
ਜੀ, ਸਰਕਾਰ ਕਹਿੰਦੀ ਹੈ ਬੜੇ ਪ੍ਰਬੰਧ ਕੀਤੇ ਗਏ ਨੇ, ਹਰ ਚੀਜ਼ ਅਸੀਂ ਪਹੁੰਚਾ ਰਹੇ ਹਾਂ, ਪਰ ਇੱਥੇ ਜਦੋਂ ਤੁਹਾਡੀ ਅਸਲੀਅਤ ਜਾਣਦੇ, ਇੱਥੇ ਕੁਝ ਹੋਰ ਹੀ ਆ ਰਹੀ ਹੈ।
ਸਰਕਾਰ ਤਾਂ ਬੜਾ ਕੁਝ ਕਹਿਣ ਨੂੰ ਕਹੀ ਜਾਂਦੀ ਹੈ ਜੀ, ਪਰ ਇੱਥੇ ਗਾੜੀ ਕੋਈ ਪਹੁੰਚੇ ਤਾਂ ਤਾਂ ਹੀ ਆ। ਹੁਣ ਤੇ ਆਰਮੀ ਕਿੰਨੀ ਆਈ ਆ ਪੁਲ ਤੇ, ਉੱਥੇ ਲੰਘਣ ਨਹੀਂ ਦੇ ਰਹੇ। ਮੈਂ ਕਰਨਾਲ ਤੋਂ ਗੱਡੀ ਛੱਡ ਕੇ ਆਇਆ, ਮੈਨੂੰ ਬੱਚਾ ਫੋਨ ਕੀਤਾ ਵੀ ਬਹੁਤ ਮੁਸ਼ਕਲ ਹੋ ਗਈ, ਤੇ ਗੱਡੀ ਖੜੀ ਕਰਕੇ ਮੈਂ ਆਇਆ ਜੀ।
ਗੱਡੀ ਖੜੀ ਕਰਕੇ ਆਏ।
ਹਾਂਜੀ।
ਜੀ, ਤਾਂ ਤੁਸੀਂ ਦੇਖ ਸਕਦੇ ਹੋ, ਕਹਿੰਦੇ ਗੱਡੀ ਖੜੀ ਕਰਕੇ ਆਏ ਆ ਤੇ ਸਰਕਾਰ ਵੱਲੋਂ ਕੁਝ ਪ੍ਰਬੰਧ ਨਹੀਂ ਕੀਤਾ ਗਿਆ। ਜਿਹੜੇ ਬੇੜੇ 'ਚ ਅਸੀਂ ਸਵਾਰ ਆ ਇਸ ਟਾਈਮ, ਜਿਹਦੇ ਵਿੱਚ ਡੰਗਰਾਂ ਨੂੰ ਸੁਰੱਖਿਅਤ ਜਗ੍ਹਾ ਤੇ ਲਿਜਾਇਆ ਜਾ ਰਿਹਾ, ਇਹ ਰਾਣਾ ਪਰਿਵਾਰ, ਰਾਣਾ ਗੁਰਜੀਤ ਸਿੰਘ ਤੇ ਰਾਣਾ ਇੰਦਰ ਪ੍ਰਤਾਪ ਸਿੰਘ ਦੀ ਗੱਲ ਕੀਤੀ ਜਾਵੇ ਤਾਂ ਬੇੜਾ ਜਿਹੜਾ ਉਹਨਾਂ ਵੱਲੋਂ 2023 ਵਿੱਚ ਤਿਆਰ ਕਰਵਾਇਆ ਗਿਆ ਸੀ ਜਦੋਂ ਹੜ੍ਹ ਆਏ ਸਨ, ਤੇ ਉਹੀ ਬੇੜਾ ਹੁਣ 2025 ਦੇ ਵਿੱਚ ਕੰਮ ਆ ਰਿਹਾ। ਪਿਛਲੀ ਵਾਰ ਨਾਲੋਂ ਵੱਧ ਨੁਕਸਾਨ ਹੋਇਆ। ਪਿਛਲੀ ਵਾਰ ਨੁਕਸਾਨ ਹੋਇਆ ਸੀ ਪਰ ਘਰ ਨਹੀਂ ਛੱਡਣੇ ਪਏ ਸੀ, ਇਸ ਵਾਰ ਘਰ ਛੱਡਣੇ ਪੈ ਗਏ ਨੇ, ਨੁਕਸਾਨ ਜ਼ਿਆਦਾ ਹੋ ਗਿਆ। ਸਰਕਾਰ ਸਿਰਫ ਆਪਣੇ ਹਵਾਈ ਹੈਲੀਕਾਪਟਰ ਦੀ ਤਰ੍ਹਾਂ ਹਵਾਈ 'ਚ ਗੱਲਾਂ ਕਰਦੀ ਨਜ਼ਰ ਆ ਰਹੀ ਹੈ। ਜ਼ਮੀਨੀ ਹਕੀਕਤ ਤੇ ਕਹਿੰਦੇ ਸਿਰਫ ਰਾਣਾ ਪਰਿਵਾਰ ਜਿਹੜਾ ਉਹ ਇਲਾਕੇ ਦੀ ਸਾਰ ਲੈਂਦਾ ਨਜ਼ਰ ਆ ਰਿਹਾ। ਮੈਂ ਇੰਦਰਪਾਲ ਸਿੰਘ ਧੁੰਨਾ, ਕੈਮਰਾਮੈਨ ਅਮਰਪਾਲ ਨਾਲ, ਦੇਖਦੇ ਰਹੋ Ramza'n News. ਸਤਿ ਸ੍ਰੀ ਅਕਾਲ।